ਦੋਸਤੋ, ਪਾਣੀ ਦੀ ਸਪੀਡ ਹੈ ਜਿਹੜੀ, ਉਹ ਤੁਸੀਂ ਥੱਲੇ ਚੈੱਕ ਕਰ ਸਕਦੇ ਹੋ। ਅੱਜ ਕੁਛ ਥੋੜ੍ਹਾ ਜਿਹਾ ਪਾਣੀ ਘਟਿਆ ਤੇ ਜਿਹੜੀ ਪਿੱਛੇ ਤੁਸੀਂ ਦੇਖ ਸਕਦੇ ਹੋ, ਤੇ ਅਸੀਂ ਪੁਰਾਣੇ ਹਰੀਕੇ ਵਾਲੇ ਹੈੱਡ ਤੇ ਖੜ੍ਹੇ ਹਾਂ। ਪਿੱਛੇ ਬਿਆਸ ਅਤੇ ਸਤਲੁਜ ਦਾ ਜਿੱਥੇ ਮਿਲਣ ਹੁੰਦਾ ਹੈ, ਕਿਉਂਕਿ ਅਸੀਂ ਤਾਂ ਇਹੀ ਬੇਨਤੀਆਂ ਕਰਦੇ ਰਹੇ ਹਾਂ ਵੀ ਦਰਿਆ ਦੇ ਵਿੱਚੋਂ ਐਤਕੀ ਰੇਤਾ ਚੁੱਕਣ ਵਾਲੀ ਸੀ ਦਰਿਆ, ਕਿਉਂਕਿ ਜਿਹੜੇ ਪਿਛਲਾ ਜਦੋਂ ਪਾਣੀ ਆਇਆ ਬਹੁਤ, ਜਿਹੜਾ ਵਿਚਲਾ ਜਿਹੜਾ ਦਰਿਆ ਦਾ ਤਲ ਸੀਗਾ, ਤਲ ਦੇ ਵਿੱਚੋਂ ਆਮ ਪਬਲਿਕ ਨੂੰ ਹੀ ਰੇਤਾ ਚੁੱਕ ਲੈਣੀ ਦੇਣੀ ਚਾਹੀਦੀ ਸਰਕਾਰ ਨੂੰ। ਬੇਸ਼ੱਕ ਸਰਕਾਰ ਆਪਦੀਆਂ ਪਰਚੀਆਂ ਵੀ ਲਾ ਦਿੰਦੀ ਤੇ ਲੋਕ ਵੀ ਇਹ ਤੇ ਖੁਸ਼ ਸੀ। ਪਰ ਤੁਸੀਂ ਵੇਖੋ ਪਾਣੀ ਦੀ ਜਿਹੜੀ ਸਪੀਡ ਹੈ, ਅਜੇ ਤਾਂ ਜਿਹੜਾ ਨਹਿਰਾਂ ਨੂੰ ਪਾਣੀ ਜਿਹੜਾ ਡਿਵਾਈਡ ਕੀਤਾ ਹੋਇਆ ਰਾਜਸਥਾਨ ਫੀਡਰ ਨੂੰ। ਤੇ ਹੁਣ ਇੱਕ ਚੀਜ਼ ਦਾ ਇਹ ਪਤਾ ਲੱਗਿਆ ਸੀ ਕਿ ਪੰਜਾਬ ਸਰਕਾਰ ਦੇ ਵੱਲੋਂ ਲੈਟਰ ਲਿਖਿਆ ਗਿਆ ਸੀ ਹਰਿਆਣਾ ਔਰ ਰਾਜਸਥਾਨ ਗੌਰਮੈਂਟ ਨੂੰ ਵੀ ਸਾਡੇ ਕੋਲੇ ਵਾਧੂ ਪਾਣੀ ਹੈ, ਵੀ ਤੁਹਾਨੂੰ ਅਸੀਂ ਹੋਰ ਵਾਧੂ ਪਾਣੀ ਸਾਥੋਂ ਜਿਹੜਾ ਹੈਗਾ ਇੱਧਰ ਸਾਨੂੰ ਛੱਡਣ ਦੀ ਆਗਿਆ ਦਿੱਤੀ ਜਾਵੇ। ਹਰਿਆਣਾ ਗੌਰਮੈਂਟ ਨੇ ਲਿਖ ਕੇ ਦੇ ਦਿੱਤਾ ਵੀ ਜਿਹੜਾ ਸਾਡੇ ਵੱਲ ਆ ਰਿਹਾ ਪਾਣੀ ਆ ਉਹ ਵੀ ਘਟਾ ਦਿੱਤਾ ਜਾਵੇ, ਕਿਉਂਕਿ ਹੁਣ ਆਫਤ ਆ, ਹੁਣ ਕੋਈ ਨਹੀਂ ਸਾਡੇ ਨਾਲ ਇਹ 'ਚ ਡਿਵਾਈਡ ਕਰਦਾ। ਤੇ ਉਵੇਂ ਸਾਡੇ ਤੋਂ ਸਾਰੇ ਹੀ ਇਹ ਲੋਕ ਜਿਹੜੇ ਹੈਗੇ ਆ ਵੀ ਪਾਣੀ ਦਾ ਜਿਹੜਾ ਰੌਲਾ ਵੀ ਜਿਹੜਾ ਪਾਣੀ ਦਾ ਰੌਲਾ ਪਾਉਂਦੇ ਆ ਇਹ ਲੋਕ ਵੀ ਸਾਨੂੰ ਪਾਣੀ। ਹੁਣ ਇੰਨਾ ਕਿ ਚਲੋ ਕੱਲ੍ਹ ਦੀ ਥੋੜ੍ਹੀ ਜਿਹੀ ਰਾਹਤ ਦੀ ਖਬਰ ਆਈ ਆ। ਬਹੁਤਾ ਇੱਥੇ ਕੀ ਆ, ਜਿੰਨੇ ਸਮਾਜ ਸੇਵੀ ਫੇਸਬੁੱਕੀ ਉਹ ਲੋਕਾਂ ਦੀ ਸੇਵਾ ਕਰਨ ਘੱਟ ਹੋਏ ਆ ਤੇ ਆਪਦੀ ਮਸ਼ਹੂਰੀ ਜ਼ਿਆਦਾ ਕਰਨ ਆਉਂਦੇ ਆ, ਹਰੇਕ ਥਾਂ ਤੇ ਵੀਡੀਓ ਬਣਾਉਣੀ ਆ ਖੜ੍ਹ ਕੇ। ਚਲੋ ਸਾਰਾ ਸਾਡਾ ਤਾਂ ਇਹ ਇਲਾਕਾ ਹੈ, ਅਸੀਂ ਤਾਂ ਹਰ ਵੇਲੇ ਤਿਆਰ ਰਹਿੰਦੇ ਇਹੋ ਜਿਹੀਆਂ ਆਫਤਾਂ ਦੇ ਲਈ। ਤੇ ਚਲੋ ਇੰਨਾ ਹੈਗਾ ਵੀ ਕੱਲ੍ਹ ਦਾ ਪਾਣੀ ਆ ਜਿਹੜਾ ਘਟਿਆ, ਉਹਦਾ ਮੈਂ ਤੁਹਾਨੂੰ ਸਬੂਤ ਇੱਕ ਦਿਖਾਉਣਾ। ਇੱਕ ਆਹ ਹੁਣ ਤੁਹਾਡੇ ਸਾਹਮਣੇ ਤੁਹਾਨੂੰ ਦਿਸ ਰਹੀਆਂ ਹੋਣੀਆਂ ਇਹ ਵਿਚ ਵਿਚਾਲੜੇ ਦਰਾਂ ਦੀਆਂ ਕੰਨੀਆਂ। ਕੱਲ੍ਹ ਜਿਹੜਾ ਪਰਸੋਂ ਪਾਣੀ ਇਹਨਾਂ ਦੇ ਉੱਪਰ ਦੀ ਸੀਗਾ, ਅੱਜ ਇੱਧਰਲੇ ਦੋ ਦਰ ਬੰਦ ਕੀਤੇ ਹੋਏ ਆ, ਜਿਹੜਾ ਨਹਿਰਾਂ ਨੂੰ ਪਾਣੀ ਜਾ ਰਿਹਾ ਪਰਲੇ ਪਾਸਿਓਂ, ਉਹ ਦਰ ਜਿਹੜੇ ਦੋਨੋਂ ਬੰਦ ਹੈ ਤੇ ਪਾਣੀ ਲਹਿ ਗਿਆ, ਜਾਣੀ ਕਿ ਦੋ ਦੋ ਫੁੱਟ ਦੇ ਕਰੀਬ ਪਾਣੀ ਜਿਹੜਾ ਲੱਥਾ ਹੈ, ਕਿਉਂਕਿ ਉਹ ਆ ਤੁਹਾਡੇ ਸਾਹਮਣੇ ਜਿਹੜੇ ਨਿਸ਼ਾਨੀ ਹੈ ਉਹ ਇਹ ਸਾਬਤ ਕਰਦੀ ਆ। ਤੇ ਅਸੀਂ ਤਾਂ ਕਾਮਨਾ ਕਰਦੇ ਆ ਵੀ ਛੇਤੀ ਜਿਹੜਾ ਹੈਗਾ ਇਹ ਹਾਲਾਤ ਜਿਹੜੇ ਹੈਗੇ ਆ ਨੋਰਮਲ ਹੋਣ। ਤੇ ਸਾਡੇ ਇਹ ਵੀ ਦਰ ਜਿਹੜਾ ਹੁਣ ਬੰਦ ਕੀਤਾ ਹੋਇਆ ਅੱਧਾ ਆ ਜਿਹੜਾ ਹੈਗਾ, ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਥੋੜ੍ਹਾ ਜਿਹਾ ਕੰਟਰੋਲ 'ਚ ਹੋਇਆ। ਪਿੱਛੇ ਜਿਹੜਾ ਸਤਲੁਜ ਅਤੇ ਬਿਆਸ ਦਾ ਮਿਲਨ ਹੈ ਉਹ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਜਿੱਥੇ ਪਿੱਛੇ ਤੁਹਾਨੂੰ ਉਹ ਘਾਹ ਦਿਸਦੇ ਖੜ੍ਹੇ ਬੰਨੀਆਂ, ਉਦੋਂ ਪਿੱਛੇ ਜਾ ਕੇ ਇਹਨਾਂ ਦਰਿਆਵਾਂ ਦਾ ਮਿਲਨ ਹੁੰਦਾ।
ਕਿਉਂਕਿ ਪਾਣੀ ਜਿਹੜਾ ਕੁਛ ਹੈ ਉਹ ਲੱਥਾ ਹੈ। ਇਹਦੇ ਵਿੱਚ ਜਿਹੜੀ ਤੁਹਾਨੂੰ ਦਿਸਦੀ ਹੋਣੀ ਹੈ, ਜਿਹੜਾ ਕੁਛ ਨੰਗਾ ਹੋਇਆ ਏਰੀਆ ਜਿਹੜਾ ਜਿਹੜਾ ਦਿਸ ਰਿਹਾ, ਪਰਸੋਂ ਤਾਂ ਇਹਦੇ ਉੱਪਰ ਦੀ ਜਾ ਰਿਹਾ ਸੀ ਸਾਰਾ। ਹੁਣ ਜਿਹੜਾ ਇਹ ਜ਼ਿੰਮੇਦਾਰ ਇਹ ਅੱਧਾ ਬੰਦ ਕੀਤਾ ਹੋਇਆ, ਉਧਰਲੇ ਦੋ ਦਰ ਜਿਹੜੇ ਹੈਗੇ ਉਹ ਬੰਦ ਹੈ, ਕਿਉਂਕਿ ਨਹਿਰਾਂ ਨੂੰ ਪਾਣੀ ਪੂਰਾ ਛੱਡਿਆ ਹੋਇਆ। ਤੇ ਪਰ ਉਹੀ ਹੈ ਨਾ ਵੀ ਇਹ ਜਦੋਂ ਜੇ ਇਹ ਨੁਕਸਾਨ ਅਸੀਂ ਝੱਲਣਾ ਤੇ ਨੁਕਸਾਨ ਜਿਹੜਾ ਹੈਗਾ ਉਹ ਪੰਜਾਬ ਨੇ ਝੱਲਣਾ, ਤੇ ਫਿਰ ਬਾਈ ਪਾਣੀ ਤੇ ਵੀ ਪੰਜਾਬ ਦਾ ਹੀ ਹੱਕ ਹੈ। ਪਰ ਇਹ ਆ ਵੀ ਦਰਿਆ, ਪਿਆਰੇ ਦੋਸਤੋ, ਦਰਿਆ ਦੇ ਕਈ ਨੁਕਤੇ ਆ, ਕਿਉਂਕਿ ਮੈਂ ਤਾਂ ਇੱਥੇ ਨੌਕਰੀ ਕੀਤੀ ਹੈ। ਦਰਿਆ ਦੇ ਬੰਨ੍ਹ ਜਿਹੜੇ ਹੈਗੇ ਆ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਜਿਹੜੇ ਉਹ ਵੀ ਪੈਲੀਆਂ 'ਚ ਵੱਢ ਵੱਢ ਕੇ ਰਲਾਏ ਆ, ਜੋ ਕਿ ਨਹੀਂ ਹੋਣਾ ਚਾਹੀਦਾ, ਤਾਂ ਹੀ ਬੰਨ੍ਹ ਕਮਜ਼ੋਰ ਹੋਏ ਤੇ ਬੰਨ੍ਹ ਟੁੱਟਣ ਦੀ ਕਗਾਰ ਤੇ ਆਉਂਦੇ ਆ। ਦੂਸਰੀ ਜਿਹੜੀ ਗੱਲ ਹੈ, ਦਰਿਆ ਦੇ ਬਾਰੇ ਇੱਕ ਗੱਲ ਆਮ ਮਸ਼ਹੂਰ ਹੈ ਵੀ ਦਰਿਆ ਆਪਣਾ ਇਲਾਕਾ ਨਹੀਂ ਛੱਡਦਾ। ਆਪਣਾ ਜਿਹੜਾ ਇਲਾਕਾ ਹੈ, ਚਾਹੇ ਪੰਜਾਂ ਸਾਲਾਂ ਨੂੰ ਚਾਹੇ ਚਾਰਾਂ ਸਾਲਾਂ ਨੂੰ, ਆਪਦਾ ਇਲਾਕਾ ਜਿਹੜਾ ਹੈਗਾ ਇਹ ਕਵਰ ਕਰ ਲੈਂਦਾ। ਉਹਦੀ ਮਿਸਾਲ ਜਿਹੜੀ ਆ ਤਾਂ ਤੁਸੀਂ ਇੱਧਰਲਾ ਪਾਸਾ ਦੇਖੋ, ਇਸ ਵੇਲੇ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਉੱਥੋਂ ਤੱਕ ਦਰਿਆ ਦਾ ਜਿਹੜਾ ਮੁਹਾਨ ਹੈ ਉਹ ਤੁਹਾਨੂੰ ਦਿਸ ਰਿਹਾ। ਤੇ ਚਲੋ ਜਿਹੜੀਆਂ ਕੁਦਰਤੀ ਆਫਤਾਂ, ਕੁਛ ਲੋਕ ਇਹਦੇ ਤੇ ਅਫਵਾਹਾਂ ਵੀ ਗਲਤ ਫੈਲਾ ਰਹੇ ਆ ਵੀ ਵੀ ਆ ਹੁਣ ਅੱਧਾ ਪਾਕਿਸਤਾਨ ਡੁੱਬਿਆ ਫਿਰਦਾ ਇਸ ਵੇਲੇ, ਹਿਮਾਚਲ ਸਾਰਾ ਹੀ ਰੁੜਿਆ ਫਿਰਦਾ। ਹਿਮਾਚਲ ਦੇ ਵਿੱਚ ਤਾਂ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਵੀ ਲੋਕੀ ਘਰਾਂ ਚੋਂ ਗਏ ਤੇ ਜਦੋਂ ਵਾਪਸ ਆਏ ਤਾਂ ਉੱਥੇ ਪਿੰਡ ਹੀ ਹੈ ਨਹੀਂ ਸੀ ਉਹਨਾਂ ਦੇ, ਬਣੇ ਤਣੇ ਪਿੰਡ ਹੀ ਰੋੜ ਕੇ ਲੈ ਗਏ ਜਦੋਂ ਬੱਦਲ ਫਟੇ ਆ। ਇਹ ਕੁਦਰਤੀ ਆਫਤਾਂ ਹੈ, ਇਹ ਕੋਈ ਇਹ ਨਹੀਂ ਹੁੰਦਾ ਇਹਦੇ 'ਚ ਕੋਈ ਸਰਕਾਰਾਂ ਨੂੰ ਦੋਸ਼ ਦੇਈਏ ਕਿਸੇ ਨੇ। ਠੀਕ ਆ, ਸਰਕਾਰਾਂ ਦੀ ਜ਼ਿੰਮੇਵਾਰੀ ਜਿਹੜੀ ਬਣਦੀ ਹੈ ਉਹ ਉਹਨਾਂ ਨੂੰ ਪਹਿਲਾਂ ਪ੍ਰਬੰਧ ਆਪਦੇ ਕਰਨੇ ਚਾਹੀਦੇ ਆ। ਉਹ ਤਾਂ ਪਹਿਲਾਂ ਅਸੀਂ ਵੀ ਇੱਥੇ ਰੌਲਾ ਪਾਇਆ ਵੀ ਭਾਈ ਦਰਿਆ ਦੇ ਵਿੱਚੋਂ ਆਮ ਪਬਲਿਕ ਨੂੰ ਜਿਹੜੀ ਹੈ ਆਗਿਆ ਦੇ ਦਿੱਤੀ ਜਾਵੇ ਵੀ ਮਿੱਟੀ ਹੈ ਜਿਹੜੀ ਰੇਤਾ ਹੈ, ਆਮ ਪਬਲਿਕ ਗੌਰਮੈਂਟ ਆਪਦੀ ਪਰਚੀ ਲਾ ਲਵੇ, ਡਿਪਾਰਟਮੈਂਟ ਜਿਹੜਾ ਹੈਗਾ ਆਪਦੀ ਪਰਚੀ ਲਾ ਲਵੇ, ਮਾਈਨਿੰਗ ਡਿਪਾਰਟਮੈਂਟ। ਲੋਕਾਂ ਨੂੰ ਨਾਲ ਤਾਂ ਸਸਤੀ ਰੇਤਾ ਮਿਲਦੀ, ਨਾਲੇ ਇਹਦੀ ਬਲੈਕ ਨਾ ਹੁੰਦੀ, ਨਾਲੇ ਜਿਹੜਾ ਦਰਿਆ ਦਾ ਇਹ ਜਿਹੜਾ ਤਲ ਸੀਗਾ ਇਹ ਅੱਜ ਜਿਵੇਂ ਹੁਣ ਤੁਹਾਨੂੰ ਦਿਸੀ ਜਾਂਦਾ ਕਿੱਥੋਂ ਤੱਕ ਚੜ੍ਹ ਗਏ ਆ, ਘੱਟੋ ਘੱਟ ਦਸ ਦਸ ਫੁੱਟ ਜਿਹੜੀ ਰੇਤਾ ਫਿਰ ਉੱਪਰ ਜਿਹੜੀ ਪੁਲ ਦੇ ਥੱਲੇ ਚੜ੍ਹੀ ਹੋਈ ਹੈ। ਲੋਕਾਂ ਦਾ ਨਾਲੇ ਤਾਂ ਕੰਮ ਸਰ ਜਾਂਦਾ, ਲੋਕਾਂ ਨੂੰ ਸਸਤਾ ਘਰ ਬਣਾਉਣ ਵਾਸਤੇ ਰੇਤਾ ਵਧੀਆ ਮਿਲ ਜਾਂਦੀ, ਸਰਕਾਰ ਦਾ ਕੰਮ ਹੋ ਜਾਣਾ ਸੀ। ਜਿਹੜੀਆਂ ਉਹਨਾਂ ਨੂੰ ਡਰੇਨਾਂ ਲਾਉਣੀਆਂ ਪੈਂਦੀਆਂ ਸੀ ਉਹ ਲੋਕਾਂ ਨੇ ਹੀ ਜਿਹੜਾ ਪੱਟ ਕੇ ਲੈ ਜਾਣੀ ਸੀ। ਇਹ ਚੀਜ਼ਾਂ ਜਿਹੜੀਆਂ ਸਾਡੀਆਂ ਪਤਾ ਨਹੀਂ ਸਰਕਾਰਾਂ ਕਦੋਂ ਸਮਝਣਗੀਆਂ ਵੀ ਜਿਹੜਾ ਕੰਮ ਤੁਹਾਡਾ ਪਬਲਿਕ ਕਰ ਕਰ ਸਕਦੀ ਹੈ ਤੇ ਤੁਸੀਂ ਉਹਦੇ ਤੇ ਕਿਉਂ ਸਰਕਾਰ ਦਾ ਪੈਸਾ ਨਾਲੇ ਵੇਸਟ ਖਰਚ ਕਰਦੇ ਹੋ, ਨਾਲੇ ਪਬਲਿਕ ਨੂੰ ਫਾਇਦਾ ਹੋ ਜੇ ਨਾਲੇ ਤੁਹਾਨੂੰ ਫਾਇਦਾ ਹੋ ਜੇ। ਹੁਣ ਇਹਦੇ 'ਚ ਕੀ ਦੋਸਤੋ ਹੁੰਦਾ, ਮੈਂ ਗੱਲ ਜਿਹੜੀ ਹੈ ਨਾ ਕਦੇ ਵੀ ਮੈਂ ਕਿਸੇ ਨੇ ਮਾਈਨਿੰਗ ਨੂੰ ਬਖਸ਼ਿਆ ਨਹੀਂਗਾ। ਇਹ ਸਰਕਾਰ ਦੇ ਵਿੱਚ ਵੀ ਰੱਜ ਕੇ ਮਾਈਨਿੰਗ ਕੀਤੀ ਹਰੇਕ ਲੀਡਰ ਨੇ, ਹਰੇਕ ਇਹਨਾਂ ਦੇ ਚਮਚਿਆਂ ਨੇ। ਉਹ ਸੀਗਾ ਵੀ ਐਤਕੀ ਸਰਕਾਰ ਨੂੰ ਚਾਹੀਦਾ ਸੀਗਾ ਵੀ ਅਸੀਂ ਪਿੱਟਦੇ ਰਹੇ ਵੀ ਲੋਕਾਂ ਨੂੰ, ਆਮ ਲੋਕਾਂ ਨੂੰ, ਜਿਵੇਂ ਪਹਿਲਾਂ ਖੁੱਲ੍ਹੀ ਰੇਤਾ ਲੋਕ ਚੱਕਦੇ ਸੀ। ਮਾਨ ਸਾਹਿਬ ਤੋਂ ਬਹੁਤ ਉਮੀਦਾਂ ਸੀ ਵੀ ਇਹੋ ਜਿਹੇ ਜਿਹੜੇ ਲੋਕ ਫੈਸਲੇ ਆ, ਨਿੱਕੇ ਨਿੱਕੇ ਜਿਹੜੀਆਂ ਚੀਜ਼ਾਂ ਉਹ ਬੜੀ ਬਰੀਕੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਜਾਣਦੇ ਆ।
ਜਾਣਦੇ ਸੀਗੇ, ਪਰ ਉਹਨਾਂ ਨੇ ਵੀ ਪਤਾ ਨਹੀਂ ਕਿਉਂ ਇਹਦੇ ਤੇ ਚੁੱਪ ਵੱਟ ਰੱਖੀ। ਉਹਦਾ ਕਾਰਨ ਹੈ ਅੱਜ ਜਿਹੜਾ ਇਹ ਦਰਿਆ ਇੰਨਾ ਚੜਿਆ ਹੋਇਆ, ਇਹੀ ਦਰਿਆ ਜੇ ਪੰਜ ਪੰਜ ਚਾਰ ਚਾਰ ਫੁੱਟ ਨੀਵਾਂ ਹੁੰਦਾ ਤੇ ਹੋ ਸਕਦਾ ਵੀ ਇੱਥੋਂ ਇਹ ਆਫਤ ਨਹੀਂ ਸੀ ਆਉਂਦੀ। ਜਦੋਂ ਪਾਣੀ ਲਹਿ ਗਿਆ, ਇੱਕ ਵੀਡੀਓ ਤੁਹਾਨੂੰ ਅਸੀਂ ਉਦੋਂ ਕਰਕੇ ਦਿਖਾਵਾਂਗੇ ਉਹ ਉਹਦਾ ਫਾਇਦਾ ਕੀ ਹੋਣਾ ਸੀ ਤੇ ਉਹਦਾ ਨੁਕਸਾਨ ਕੀ ਹੋਇਆ। ਯਾਰ ਇਹ ਜਿਹੇ ਪਬਲਿਕ ਦੇ ਫੈਸਲੇ ਹੁੰਦੇ ਨੇ। ਵੇਖੋ ਦੋਸਤੋ, ਪਾਣੀ ਦਾ ਜਿਹੜਾ ਸਪੀਡ ਆ, ਕਿਉਂਕਿ ਉਧਰਲੇ ਦਰ ਬੰਦ ਕੀਤੇ ਹੋਏ ਆ ਦੋ ਵਿੱਚੋਂ, ਇਸ ਕਰਕੇ ਜਿਹੜਾ ਹੁਣ ਇੰਨੀ ਸਪੀਡ ਆ ਜਿਹੜੀ ਪਾਣੀ ਦੀ, ਨਾ ਇਹ ਇਹ 'ਚ ਕੋਈ ਪਸ਼ੂ ਬੰਦਾ ਜਿਹੜੀ ਵੀ ਚੀਜ਼ ਇਹਦੇ ਰੇਂਜ 'ਚ ਆ ਗਈ ਉਹ ਇਹਨੇ ਛੱਡਣੀ ਥੋੜ੍ਹੀ ਹੈ। ਤੇ ਦਰਿਆ ਆਪਦਾ ਹੱਕ ਆ ਜਿਹੜਾ ਉਹ ਦੋਸਤੋ ਆਪਦਾ ਹੱਕ ਨਹੀਂ ਮਰਨ ਦਿੰਦਾ ਹੁੰਦਾ। ਦਰਿਆ ਆਪਦਾ ਰਸਤਾ ਤੇ ਆਪਦਾ ਇਲਾਕਾ, ਜਦੋਂ ਵੀ ਇਹ ਇਹਨੂੰ ਮੌਕਾ ਮਿਲਦਾ ਹੈ ਆਪਦਾ ਇਲਾਕਾ ਕਲੀਅਰ ਕਰਾ ਲੈਂਦਾ। ਇਹ ਸਾਡੇ ਭੁਲੇਖੇ ਆ ਵੀ ਅਸੀਂ ਦਰਿਆ ਦੇ ਵਿੱਚ ਇੰਨਾ ਵਾਹ ਲਿਆ ਕਰ ਲਿਆ, ਚਲੋ ਠੀਕ ਹੈ, ਮੌਕੇ ਦੇ ਮੁਤਾਬਕ ਬਹੁਤ ਕੁਛ ਚੱਲਦਾ। ਤੇ ਜਿਹੜੇ ਬੰਨ੍ਹ ਆ ਦਰਿਆ ਦੇ, ਜੇ ਅਸੀਂ ਤੁਹਾਨੂੰ ਉਹਦੀ ਲੰਬਾਈ ਚੌੜਾਈ ਦੱਸੀਏ ਤੇ ਤੁਸੀਂ ਅੱਜ ਆ ਕੇ ਦੇਖੋ ਵੀ ਬੰਨ੍ਹ ਕਿੰਨੇ ਕਿੰਨੇ ਚੌੜੇ ਆ, ਤੇ ਫਿਰ ਸਾਨੂੰ ਆਪਣੇ ਵੱਲ ਵੀ ਝਾਤੀ ਮਾਰਨੀ ਚਾਹੀਦੀ ਹੈ। ਹੁਣ ਬਹੁਤਿਆਂ ਥਾਵਾਂ ਤੇ ਲੋਕਾਂ ਨੇ ਬੋਰ ਖੋਲ੍ਹੇ ਹੋਏ ਆ, ਪਾਣੀ ਥੱਲੇ ਮਿੱਟੀ ਧਰਤੀ 'ਚ ਪਾ ਰਹੇ ਆ। ਅਸੀਂ ਮਤਲਬ ਇਹ ਚੀਜ਼ਾਂ ਅਸੀਂ ਜਦੋਂ ਕਰਦੇ ਆ ਉਦੋਂ ਕੋਈ ਕਿੰਤੂ ਪਰੰਤੂ ਨਹੀਂ, ਇਹੀ ਕੋਈ ਹੋਰ ਕਰੇ ਫਿਰ ਉਹ ਸਾਡੇ ਵਾਸਤੇ ਕੈਂਸਰ ਆ, ਸਾਡੇ ਵਾਸਤੇ ਇਹ ਆ ਉਹ ਆ। ਜਿਹੜੀ ਅਸੀਂ ਕਰਨੀ ਉਹ ਹੱਕ ਹੈ। ਦੋਸਤੋ, ਇਸ ਵੀਡੀਓ ਤੇ ਆਪਣੀ ਰਾਏ ਦਿਓ, ਰਾਏ ਦਿਆ ਜੇ ਖੁੱਲ੍ਹੇ ਦਿਲ ਵੀ ਕੀ ਇਹ ਗੱਲਾਂ ਜਿਹੜੀਆਂ ਕਹੀਆਂ, ਕੀ ਇਹਨਾਂ ਦੇ ਉੱਤੇ ਅਮਲ ਕਰਨਾ ਬਣਦਾ ਜਾਂ ਨਹੀਂ ਬਣਦਾ, ਉਹਦੀ ਕਮੈਂਟਾਂ ਦੇ ਵਿੱਚ ਰਾਏ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਇਹੀ ਕਾਮਨਾ ਕਰਦੇ, ਸਾਡੇ ਹੀ ਭਰਾ ਜਿਹੜੇ ਅੱਜ ਸੰਕਟ ਦੇ ਵਿੱਚ ਆ, ਸਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ। ਉੱਥੇ ਜਾ ਕੇ ਉਹਨਾਂ ਦੀ ਤਕਲੀਫ 'ਚ ਸ਼ਾਮਲ ਹੋਵੋ, ਨਾ ਕਿ ਆਪਦੀ ਮਸ਼ਹੂਰੀ ਕਰਨ ਵਾਸਤੇ ਕੋਈ ਉੱਥੇ ਜਾ ਕੇ ਐਵੇਂ ਮੈਂ ਆਹ ਕਰਤਾ, ਉਹ ਕੁਛ ਨਹੀਂ ਕਰ, ਆਪਣੇ ਕਿਸੇ ਦੇ ਪੱਲੇ ਕੱਖ ਨਹੀਂ, ਜੋ ਕੁਛ ਦੇਣ ਵਾਲਾ ਉਹ ਆ ਨੀਲੀ ਛੱਤ ਵਾਲਾ। ਉਹ ਸਾਡੇ ਭਰਾ ਅੱਜ ਸਾਡਾ ਹੱਕ ਫਰਜ਼ ਬਣਦਾ, ਸਾਡਾ ਹੱਕ ਵੀ ਬਣਦਾ, ਅਸੀਂ ਉਹਨਾਂ ਦੇ ਨਾਲ ਦਿਨ ਰਾਤ ਇੱਕ ਕਰੀਏ ਤੇ ਆਪਣੀਆਂ ਮਸ਼ਹੂਰੀਆਂ ਕਰਨ ਨਾ ਜਾਓ, ਉਹਨਾਂ ਦੀ ਸੇਵਾ ਵਾਸਤੇ ਜਾਓ। ਦਿਓ ਆਗਿਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੋਂ ਇੱਕ ਗੱਲ ਕਰਨ ਵਾਲੀ ਰਹਿ ਗਈ, ਇੱਕ ਬੜੀ ਅਜੀਬੋ ਗਰੀਬ ਲੱਗੀ ਹੈ ਵੀ ਦੁਨੀਆ ਡੁੱਬੀ ਜਾਂਦੀ ਹੈ ਤੇ ਇਧਰੇ ਬੁਰਸ਼ ਲੈ ਕੇ ਰੰਗ ਕਰੀ ਜਾਂਦੇ ਆ, ਪਤਾ ਨਹੀਂ ਇੱਥੇ ਕਿਹੜੀ ਨਮਾਇਸ਼ ਲੱਗਣੀ ਹੈ। ਵੀ ਇਹ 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 ਕੰਮ ਕਿਹੇ ਜਿਹੇ ਇਹਨਾਂ ਨੂੰ ਵੇਖੋ ਵੀ ਅੱਜ ਹੁਣ ਪਤਾ ਵੀ ਇੱਥੇ ਅਫਸਰ ਵਿਜ਼ਿਟ ਕਰਦੇ ਆ, ਉਹਨਾਂ ਦੇ ਆਉਣ ਦੇ ਪਹਿਲਾਂ ਪਹਿਲਾਂ ਵੇਖੋ ਕੀ ਕੁਝ ਹੋ ਰਿਹਾ। ਉਹ ਯਾਰ ਕਿਉਂ ਇਹੋ ਜਿਹਾ ਕੁਛ ਰੀਅਲ ਚੀਜ਼ਾਂ ਪਹਿਲਾਂ ਸੁੱਤੇ ਪਏ ਸੀ, ਇਹਦੀ ਸਫਾਈ ਹੋਣੀ ਜ਼ਰੂਰੀ ਸੀ ਕਿ ਇਹਨੂੰ ਰੰਗ ਕਰਨਾ ਜ਼ਰੂਰੀ ਸੀ? ਥੱਲੇ ਹੋਣਾ ਤਾਂ ਦਰਿਆ ਦੀ ਥੱਲੇ ਤਲ ਸਾਫ਼ ਹੋਣਾ ਚਾਹੀਦਾ ਸੀ। ਤੇ ਆਹ ਸ਼ੋਸ਼ੇਬਾਜ਼ੀਆਂ ਵਿੱਚ ਪਤਾ ਨਹੀਂ ਅਸੀਂ ਕਿਉਂ ਇਹੋ ਜਿਹੀਆਂ 'ਚ ਪਏ ਹੋਏ ਹਾਂ, ਕਿਉਂ ਅਸੀਂ ਇਹ ਜਿਹੜਾ ਹੈਗਾ ਸਬਕ ਅਸੀਂ ਕੁਛ ਨਹੀਂ ਲਿਆ ਸਤਾਰਾਂ ਸਾਲਾਂ 'ਚ ਜਦੋਂ ਦਾ ਮੁਲਕ ਆਜ਼ਾਦ ਹੋਇਆ, ਕੋਈ ਸਬਕ ਨਹੀਂ ਲਿਆ ਅਸੀਂ ਕਿਸੇ ਚੀਜ਼।
ਇੱਥੋਂ ਦੇ ਹਾਲਾਤ ਜਿਹੜੇ ਤੁਹਾਨੂੰ ਮੈਂ ਹੂ ਬਹੂ ਦਿਖਾਏ ਆ, ਇਹ ਹਰੀਕੇ ਵਾਲਾ ਹੈੱਡ ਦੇ ਹਾਲਾਤ ਹੈ। ਬਹੁਤ ਲੋਕ ਇੱਥੇ ਆਉਂਦੇ ਵੀ ਆ। ਅਸੀਂ ਵੀ ਅੱਜ ਥੋੜ੍ਹੇ ਜਿਹੇ ਫ੍ਰੀ ਹੋਏ ਸੀ ਇੱਧਰੋਂ ਫਿਰੋਜ਼ਪੁਰ ਵਾਲੀ ਸਾਈਡ ਤੋਂ, ਤੇ ਅਸੀਂ ਵੀ ਇੱਥੇ ਆਏ ਸੀ। ਸਾਨੂੰ ਕਹਿੰਦੇ ਸੀ ਪਾਣੀ ਦਾ ਵਹਾਅ ਜਿਹੜਾ ਹੈਗਾ ਇੱਥੋਂ ਪਤਾ ਲੱਗ ਜਾਂਦਾ ਹੁੰਦਾ ਵੀ ਪਿੱਛੇ ਕਿੰਨਾ ਕੁ ਪਾਣੀ ਹੋਰ ਆ ਗਿਆ, ਘਟ ਗਿਆ, ਵੱਧ ਗਿਆ। ਉਹ ਹਰੀਕੇ ਵਾਲੇ ਹੈੱਡ ਤੋਂ ਪਤਾ ਲੱਗਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।